ਸਤਿ ਸ਼੍ਰੀ ਅਕਾਲ ਪੰਜਾਬ ਵਾਸੀਓ। ਅੱਜ ਤਾਰੀਫ ਕਰਨ ਨੂੰ ਦਿਲ ਕਰਦਾ ਹੈ ਆਮ ਆਦਮੀ ਪਾਰਟੀ ਦੀ ਮਾਨ ਸਾਹਿਬ ਦੀ ਸਰਕਾਰ ਦਾ, ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਲੈ ਕੇ ਆਂਦੀ ਹੈ ਪੰਜਾਬ ਦੇ ਵਿੱਚ। ਬਾਰਾਂ ਹਜ਼ਾਰ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ। ਸਰਕਾਰੀ ਸਕੂਲਾਂ ਦਾ ਜੋ ਪੱਧਰ ਹੈ, ਉਹ ਪ੍ਰਾਈਵੇਟ ਸਕੂਲਾਂ ਤੋਂ ਵੀ ਉੱਚਾ ਕੀਤਾ ਜਾ ਰਿਹਾ ਹੈ। ਇਸੇ ਲਈ ਕਿਹਾ ਜਾਂਦਾ ਹੈ, ਪੜ੍ਹਦਾ ਪੰਜਾਬ ਬਦਲਦਾ ਪੰਜਾਬ। ਹੁਣ ਦੇਖੋ ਸਰਕਾਰੀ ਸਕੂਲਾਂ ਦਾ ਮਿਆਰ। ਅੱਜ ਸਕੂਲਾਂ ਦੇ ਵਿੱਚ ਵਾਈਫਾਈ, ਕੰਪਿਊਟਰ, ਲੈਬੋਰਟਰੀਜ਼, ਹਰ ਉਹ ਚੀਜ਼ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਉਪਲਬਧ ਕਰਵਾਈ ਜਾ ਰਹੀ ਹੈ ਜੋ ਕਈ ਪ੍ਰਾਈਵੇਟ ਸਕੂਲ ਵੀ ਉਪਲਬਧ ਨਹੀਂ ਕਰਵਾ ਸਕਦੇ। ਅੱਜ ਫ੍ਰੀ ਸਿੱਖਿਆ, ਉੱਚ ਪੱਧਰੀ ਸਿੱਖਿਆ ਸਰਕਾਰੀ ਸਕੂਲਾਂ ਦੇ ਵਿੱਚ ਦੇ ਕੇ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਜੋ ਇਹ ਸਿੱਖਿਆ ਕ੍ਰਾਂਤੀ ਲਿਆਂਦੀ ਹੈ, ਅੱਜ ਹਰ ਗਰੀਬ ਮਾਂ-ਬਾਪ ਜਿਨ੍ਹਾਂ ਦੀ ਤਮੰਨਾ, ਜਿਨ੍ਹਾਂ ਦੀ ਲਾਲਸਾ, ਜਿਨ੍ਹਾਂ ਦੀ ਸੋਚ ਕਿ ਉਹ ਭਾਵੇਂ ਦਿਹਾੜੀ ਕਰਦੇ ਹੋਣ, ਰਿਕਸ਼ਾ ਚਲਾਉਂਦੇ ਹੋਣ, ਰੇਹੜੀ ਲਾਉਂਦੇ ਹੋਣ, ਉਹ ਭਾਵੇਂ ਛੋਟੇ-ਮੋਟੇ ਕੰਮ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਹੋਣ, ਪਰ ਕਾਸ਼ ਉਹਨਾਂ ਦੇ ਬੱਚੇ ਵੀ ਕੁਝ ਸਿੱਖਿਆ ਲੈ ਸਕਣ, ਮਿਆਰੀ ਸਿੱਖਿਆ ਲੈ ਸਕਣ, ਉਹ ਸੁਪਨੇ ਨੂੰ ਪੂਰਾ ਕੀਤਾ ਹੈ ਪੰਜਾਬ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ। ਅੱਜ ਜਾ ਕੇ ਦੇਖੋ ਸਰਕਾਰੀ ਸਕੂਲਾਂ ਦੇ ਵਿੱਚ ਇਹ ਹੋੜ ਲੱਗ ਰਹੀ ਹੈ ਕਿ ਮੇਰਾ ਬੱਚਾ ਸਰਕਾਰੀ ਸਕੂਲ 'ਚ ਪੜ੍ਹੇ। ਐਡੇ ਵਧੀਆ ਤਰੀਕੇ ਦੇ ਨਾਲ ਉੱਥੇ ਪੜ੍ਹਾਈ ਦਾ ਮਿਆਰ ਉੱਚਾ ਚੁੱਕਿਆ, ਜਦ ਕਿ ਪਹਿਲਾਂ ਆਪਾਂ ਦੇਖਦੇ ਰਹੇ ਹਾਂ ਸਰਕਾਰੀ ਸਕੂਲਾਂ ਦੇ ਵਿੱਚ ਬੈਠਣ ਨੂੰ ਟਾਟ ਨਹੀਂ ਸੀ ਹੁੰਦੇ, ਬਲੈਕ ਬੋਰਡ ਨਹੀਂ ਸੀ ਹੁੰਦੇ, ਕੋਈ ਇਕਵਿਪਮੈਂਟ ਨਹੀਂ ਸੀ ਹੁੰਦਾ। ਪਰ ਅੱਜ ਜੋ ਇਹ ਫੈਸਲਾ ਹੈ, ਜੋ ਗਰੀਬਾਂ ਨੂੰ, ਮੱਧਮ ਵਰਗ ਨੂੰ, ਲੋਅਰ ਇਨਕਮ ਗਰੁੱਪ ਨੂੰ ਬਹੁਤ ਵੱਡੀ ਰਾਹਤ ਦੇਣ ਵਾਲਾ ਇਹ ਸਰਕਾਰ ਦੇ ਕਦਮ ਹੈ, ਪਿਛਲੇ ਤਿੰਨ ਸਾਲਾਂ ਤੋਂ ਸਰਕਾਰ ਚੁੱਕਦੀ ਆ ਰਹੀ ਹੈ ਤੇ ਹੁਣ ਉਸ ਦਾ ਜਿਹੜਾ ਹੈ ਜੀ ਨਤੀਜਾ ਸਾਹਮਣੇ ਆ ਰਿਹਾ ਹੈ ਕਿ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਵੀ ਬੱਚੇ ਖੁਸ਼ੀ-ਖੁਸ਼ੀ ਜਾਂਦੇ ਆ, ਖੁਸ਼ੀ-ਖੁਸ਼ੀ ਪੜ੍ਹਦੇ ਆ। ਟੈਲੈਂਟਡ ਬੱਚਿਆਂ ਨੂੰ ਬਹੁਤ ਵੱਡਾ ਮੌਕਾ ਮਿਲ ਰਿਹਾ। ਇੱਕ ਵਾਰੀ ਫੇਰ ਸੈਲੂਟ ਕਰਦਾ ਮੈਂ ਆਪਣੀ ਪੰਜਾਬ ਦੀ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ।